ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੀਟਿੰਗ ਕਰ ਰਹੇ ਸੀ ਭਾਈ ਪਿੰਡ ਅਲੀਵਾਲ ਕੋਟਲੀ ਕਾਜੀਆਂ, ਜਿੱਥੇ ਸਾਡੇ ਵੀਰ ਭਾਈ ਮੀਟਿੰਗ ਦੇ ਵਿੱਚ ਜਿਨ੍ਹਾਂ ਨੇ ਦਰਸ਼ਨ ਦਿੱਤੇ ਆ, MP ਤੋਂ ਵੀਰ ਜੀ ਆਏ ਨੇ ਤੇ ਜਿੱਥੇ ਭਾਈ ਚਿੱਪ ਵਾਲੇ ਮੀਟਰਾਂ ਬਾਰੇ ਉਹ ਵੀਰ ਜੀ ਦੱਸਣਗੇ, ਜਿੱਥੇ ਭਾਈ ਮੀਟਰ ਲੱਗੇ ਨੇ, ਤਾਂ ਆਪਣੀ ਜਿਹੜੀ ਆ ਉੱਥੋਂ ਦੀ ਘਟਨਾ ਸਾਡੇ ਨਾਲ ਸਾਂਝੀ ਕਰਨੀ ਹੈ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ MP Madhya Pradesh ਤੋਂ ਇੰਦੌਰ ਸ਼ਹਿਰ ਤੋਂ ਬਿਲੋਂਗ ਕਰਦਾ। ਸਾਡੇ ਇਹ ਸਮਾਰਟ ਮੀਟਰ ਉੱਥੇ ਐਕਚੁਅਲੀ ਲੱਗ ਚੁੱਕੇ ਆ ਅੱਜ ਤੋਂ 3 ਮਹੀਨੇ ਪਹਿਲਾਂ। ਜਿਸ ਸਮੇਂ ਉਹਨਾਂ ਨੇ ਮੀਟਰ ਲਾਇਆ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਮੀਟਰ ਤੁਸੀਂ ਸਾਡੇ ਕਿਉਂ ਚੇਂਜ ਕਰ ਰਹੇ ਹੋ, ਸਾਡੇ ਮੀਟਰ ਸਹੀ ਨੇ। ਉਹ ਕਹਿੰਦੇ ਕਿ ਇਹ ਸਮਾਰਟ ਮੀਟਰ ਆ ਗਏ, ਲੇਕਿਨ ਹਾਲੇ ਸਰਕਾਰ ਵੱਲੋਂ ਇਹ ਅਪਡੇਟ ਨਹੀਂ ਕੀਤੇ ਜਾਣਗੇ। ਇੱਕ ਮਹੀਨੇ ਬਾਅਦ ਨਾ ਕੋਈ ਰੀਡਿੰਗ ਲੈਣ ਆਇਆ, ਨਾ ਸਾਨੂੰ ਕੋਈ ਸੂਚਨਾ ਦਿੱਤੀ ਗਈ। 25 ਤਰੀਕ ਨੂੰ ਸਾਡੇ ਰੀਡਿੰਗ ਹੁੰਦੀ ਸੀ, 26, 27 ਤਰੀਕ ਨੂੰ ਸਾਡੇ ਬਿੱਲ ਅਪਡੇਟ ਹੁੰਦਾ ਸੀ, 28 ਤਰੀਕ ਨੂੰ ਮੇਰੇ ਲਾਈਟ ਚਲੇ ਜਾਂਦੀ ਆ। ਅਸੀਂ ਇੱਕ ਡੇਢ ਘੰਟਾ ਵੇਟ ਕੀਤਾ ਕਿ ਫੇਸ ਚਲੇ ਗਿਆ ਜਾਂ ਕੋਈ ਵੀ ਐਕਚੁਅਲੀ ਹੋਰ ਪ੍ਰੋਬਲਮ ਆ ਗਈ ਡੀਪੀ ਦੇ ਅੰਦਰ, ਤੇ ਉਹ ਇਸ਼ੂ ਨਹੀਂ ਸੀ। 28 ਤਰੀਕ ਨੂੰ ਸਵੇਰੇ 9 ਵਜੇ ਮੇਰੀ ਲਾਈਟ ਘਰ ਦੀ ਬੰਦ ਹੋ ਗਈ। ਜਦ ਮੈਂ ਉਸ ਚੀਜ਼ ਦੀ ਇਨਕੁਆਇਰੀ ਕੀਤੀ ਤੇ ਪਤਾ ਲੱਗਾ ਜੀ ਪਿੱਛੋਂ ਮੀਟਰ ਦੇ ਅੰਦਰ ਇੱਕ ਰੈੱਡ ਲਾਈਟ ਆਉਂਦੀ ਆ, ਉਹ ਕੱਟੇ ਵਾਲੀ ਜਗ ਰਹੀ ਸੀ। ਆਟੋਮੈਟਿਕਲੀ ਪਿੱਛੋਂ ਕੱਟਤਾ, ਨਾ ਕੋਈ ਰੀਡਿੰਗ ਲੈਣ ਆਇਆ, ਨਾ ਮੀਟਰ ਚੋਂ ਕੋਈ ਤਾਰ ਕੱਢੀ ਉਹਨਾਂ ਨੇ। ਉਹ ਸਾਡੇ ਘਰ ਦੀ ਲਾਈਟ ਆਫ ਹੋ ਗਈ। ਲਾਈਟ ਆਫ ਹੋਣ ਤੋਂ ਬਾਅਦ ਜਿਸ ਤਰ੍ਹਾਂ ਅਸੀਂ ਮੋਬਾਈਲ ਰਿਚਾਰਜ ਕਰਦੇ ਹਾਂ, ਮੈਂ ਆਪਣੇ ਪੇ ਫੋਨ ਤੋਂ ਜਾ ਕੇ ਬਿੱਲ ਪੇ ਕੀਤਾ। ਮੇਰਾ 2515 ਰੁਪਏ ਦਾ ਬਿੱਲ ਸੀ, ਜੋ ਐਕਚੁਅਲੀ 3000 ਕੁਝ 35 ਕਿ 40 ਰੁਪਏ ਮੈਨੂੰ ਪੇ ਕਰਨੇ ਪਏ। ਲਾਈਟ ਕੱਟਣ ਦੇ 1 ਘੰਟੇ ਦੇ 500 ਕੁਛ ਰੁਪਏ ਉਹਨਾਂ ਨੇ ਮੈਨੂੰ ਐਕਸਟਰਾ ਚਾਰਜ ਪਾ ਦਿੱਤਾ ਉਹਦਾ। ਮੇਰੀ ਲਾਈਟ ਜਿਸ ਤਰ੍ਹਾਂ ਹੀ ਮੈਂ ਪੇ ਫੋਨ ਤੋਂ ਬਿੱਲ ਆਪਣਾ ਸਬਮਿਟ ਕਰਤਾ, ਉਸੇ ਟਾਈਮ ਮੇਰੇ ਮੋਬਾਈਲ ਦੇ ਸਵਿਚ ਤੋਂ ਹੱਥ ਨਹੀਂ ਹਟਿਆ ਤੇ ਮੇਰੇ ਘਰ ਦੀ ਲਾਈਟ ਆਟੋਮੈਟਿਕਲੀ he on ਹੋ ਗਈ 1 ਸੈਕਿੰਡ ਦੇ ਅੰਦਰ ਅੰਦਰ। ਇਹ ਸਾਡੀ ਸਮੱਸਿਆ ਬਹੁਤ ਵੱਡੀ ਪੰਜਾਬ ਦੀ ਬਣੇਗੀ ਆਉਣ ਵਾਲੇ ਸਮੇਂ ਦੇ ਵਿੱਚ। ਅਗਰ ਇਹ ਮੀਟਰ ਇੱਥੇ ਲੱਗਦੇ ਆ ਤੇ ਇਹ ਇੱਕ ਦੀ ਨਹੀਂ, ਇਹ ਘਰ ਘਰ ਦੀ ਸਮੱਸਿਆ ਬਣੇਗੀ ਜੀ। ਬਾਕੀ ਜੋ ਪ੍ਰੋਬਲਮ ਸੀ ਉਹ ਮੈਂ ਫੇਸ ਕਰਤੀ, ਤੁਹਾਨੂੰ ਦੱਸ ਦਿੱਤਾ ਜੀ।
ਧੰਨਵਾਦ ਜੀ।